ਐਫਸੀਆਈ ਮੁਰਦਾਬਾਦ! ਐਫਸੀਆਈ ਮੁਰਦਾਬਾਦ! ਐਫਸੀਆਈ ਮੁਰਦਾਬਾਦ! ਐਫਸੀਆਈ ਮੁਰਦਾਬਾਦ! ਖਾਲੀ ਕਰੋ! ਹਮਾਰੀ ਗੱਡੀ ਖਾਲੀ ਕਰੋ! ਹਮਾਰੀ ਗੱਡੀ ਖਾਲੀ ਕਰੋ! ਗੁੰਡਾਗਰਦੀ ਬੰਦ ਕਰੋ! ਗੁੰਡਾਗਰਦੀ ਬੰਦ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਆਦਮੀ ਪਾਰਟੀ ਦਾ ਵੀ ਲਾਓ।
ਤਾਂ ਸਰ, ਇਹ ਗੱਡੀ ਔਨ ਰਿਕਾਰਡ ਹੈ, ਮੇਰੇ ਕੋਲ ਬਿਲਟੀ ਹੈ। ਅਸੀਂ 13 ਤਰੀਕ ਨੂੰ ਗੱਡੀਆਂ ਲਾਈਆਂ ਸੀ ਲਾਈਨ ਦੇ ਵਿੱਚ ਉਧਰ ਵੇਅਰ ਹਾਊਸ। 6 ਦਿਨ ਉੱਥੇ ਗੱਡੀ ਖਲੋ ਕੇ ਕੰਡੇ ਤੋਂ ਮੇਰੀ ਗੱਡੀ ਵਾਪਸ ਕੀਤੀ ਆ। ਕਹਿੰਦੇ ਵੀ ਇਹ ਮਾਲ ਤੁਹਾਡਾ ਉਧਰ ਉਤਰੇਗਾ, ਇੱਧਰ ਚੌਲ ਉਤਰਨਗੇ। ਹੁਣ ਉਧਰ ਵੀ ਚੌਲ ਵੀ ਉਤਰੀ ਜਾਂਦੇ ਆ ਤੇ ਇੱਧਰ ਵੀ ਚੌਲ ਉਤਰੀ ਜਾਂਦੇ ਆ। ਹੁਣ 4 ਦਿਨ ਤੋਂ ਇੱਥੇ ਖੜੇ ਆ, ਪਰੇਸ਼ਾਨ ਹੋ ਗਏ ਅਸੀਂ ਬਹੁਤ। ਕਿਸ਼ਤ ਵਾਲੀ ਗੱਡੀ ਆ, ਮੈਂ ਗਰੀਬ ਆਦਮੀ ਆ, ਸਿੰਗਲ ਮੋਟਰ ਮਾਲਕ ਆ ਜੀ। ਦੱਸੋ ਮੈਂ ਕਿੱਧਰ ਜਾਵਾਂ?
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਪਰ ਸਾਡੀ ਗੱਡੀ ਖਾਲੀ ਹੋਣੀ ਚਾਹੀਦੀ ਆ। ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੋਏਗਾ, ਇੱਥੇ ਬੈਠੇ ਰਵਾਂਗੇ। 13 ਤਰੀਕ ਤੋਂ ਆ ਜੀ। ਆਹ ਔਨ ਰਿਕਾਰਡ ਮੇਰੇ ਕੋਲ ਕਾਗਜ਼ ਹੈ ਜੀ, ਬਿਲਟੀ। ਬਸ।
ਮੇਰਾ ਨਾਮ ਰਕੇਸ਼ ਕੁਮਾਰ ਆ ਸਰ। ਸਰ, ਸਾਨੂੰ 8 ਦਿਨ ਹੋ ਗਏ ਇੱਥੇ ਸਰ ਆਏ ਨੂੰ। ਸਰ, ਪਹਿਲੇ ਪਰਲੇ ਗੋਦਾਮ ਤੇ ਗੱਡੀਆਂ ਲੱਗੀਆਂ, ਅੰਦਰ ਵਾੜੀਆਂ ਗੱਡੀਆਂ, ਅੰਦਰ ਵਾੜ ਕੇ ਕਹਿੰਦੇ ਚੌਲਾਂ ਦੀਆਂ ਗੱਡੀਆਂ ਖਾਲੀ ਹੋਣੀਆਂ, ਕਣਕ ਜਿਹੜੀ ਆ ਉਹ ਇੱਧਰ ਖਾਲੀ ਹੋਣੀ ਹੈ ਜੀ। ਸਰ, ਅਸੀਂ ਇੱਧਰ ਨੂੰ ਆ ਗਏ ਸਰ। ਹੁਣ ਇੱਥੇ 8-8 ਦਿਨ ਹੋ ਗਏ ਸਰ ਇੱਥੇ। ਹੁਣ ਕਿੰਨਾ ਕੁ ਬੰਦਾ ਰਾਖੀ ਰੱਖੇਗਾ ਸਰ? ਮੱਛਰ, ਰਾਤ ਮੱਛਰ ਨਹੀਂ ਸੌਣ ਦਿੰਦਾ। ਜੇ 4 ਕੁ ਵਜੇ ਨਾਲ ਅੱਖ ਲੱਗਦੀ ਹੈ, ਕੋਈ ਚੋਰ ਆਉਂਦਾ, ਕੋਈ ਬੋਰੀ ਲਾਹ ਕੇ ਲੈ ਜਾਂਦਾ। ਸਾਡਾ ਮਾਲ ਸ਼ਾਰਟ ਹੋ ਗਿਆ ਸਰ। ਪਿਛਲੇ ਸਾਲ ਵੀ ਸਾਡੀਆਂ 60 ਬੋਰੀਆਂ ਇੱਥੋਂ ਲੈ ਗਏ ਸੀ। ਤੇ ਸਰ, ਅਸੀਂ ਕਿੱਥੇ ਜਾਈਏ?
ਹੈਂ? ਕਿਹੜੇ ਗੋਦਾਮ 'ਚ ਤੁਸੀਂ ਆਏ ਹੋ?
ਅਸੀਂ ਗੋਦਾਮ, ਇਹ ਐਫਸੀਆਈ ਦਾ ਗੋਦਾਮ ਹੈ ਨਾ? ਐਫਸੀਆਈ ਦਾ ਗੋਦਾਮ ਹੈ ਸਰ ਇਹ। ਪਹਿਲੇ ਗਏ ਆਪਾਂ ਸੀਡਬਲਯੂਡੀ ਤੇ ਉਹ ਸਾਨੂੰ 7-8 ਦਿਨ ਹੋ ਗਏ ਜੀ।
ਕਿੰਨੇ ਦਿਨ ਹੋਏ ਤੁਹਾਨੂੰ?
ਤੇ ਸਰ, ਗੱਡੀਆਂ ਨਹੀਂ ਖਾਲੀ ਕਰਨ ਡੇ।
ਤੇ ਹੁਣ ਤੁਸੀਂ ਕੀ ਕਰ ਰਹੇ ਹੋ?
ਸਰ, ਹੁਣ ਕਰ ਰਹੇ ਆ ਕਿ ਅਸੀਂ ਨਾ ਕੋਈ ਅਸੀਂ ਕਿ ਅੰਦਰ ਜਾਣ ਦੇਣੀ, ਨਾ ਬਾਹਰ ਜਾਣ ਦੇਣੀ ਗੱਡੀ ਕੋਈ ਵੀ। ਆਪਾਂ ਧਰਨਾ ਲਾਇਆ, ਸਾਡਾ ਹੱਲ ਕਰੋ, ਜਦੋਂ ਹੱਲ ਹੋਏਗਾ ਤਾਂ ਅਸੀਂ ਉੱਠ ਜਾਂਗੇ ਇੱਥੋਂ।